ਦੋਸਤੋ, ਤੁਸੀਂ ਦੇਖ ਰਹੇ ਹੋ Real News. ਇਸ ਵੇਲੇ ਅਸੀਂ ਮੌਜੂਦ ਹਾਂ ਘੰਟਾ ਘਰ ਚੌਂਕ ਜ਼ੀਰਾ ਦੇ ਵਿੱਚ, ਜਿੱਥੇ ਕਿ ਅੱਜ ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਸ਼ੁਭਕਰਮਨ ਜਿਹੜਾ ਕਿ ਨੌਜਵਾਨ ਨੂੰ ਸ਼ਹੀਦ ਕੀਤਾ ਗਿਆ। ਤਿੰਨ ਭੈਣਾਂ ਦਾ ਭਰਾ ਸੀਗਾ, ਤਿੰਨ ਕਿੱਲੇ ਜ਼ਮੀਨ ਸੀਗੀ, ਆਪਣੇ ਹੱਕ ਨੂੰ ਲੈਣ ਵਾਸਤੇ ਜਿਹੜਾ ਕਿ ਬਾਰਡਰ ਤੇ ਪਹੁੰਚਿਆ, ਦਿੱਲੀ ਜਾ ਰਹੇ ਸੀਗੇ, ਪਰ ਖੱਟੜ ਸਰਕਾਰ ਵੱਲੋਂ ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਛੱਡੇ ਗਏ। ਜਿਹੜੀ ਗੋਲੀ ਉਹਦੇ ਸਿਰ ਦੇ ਵਿੱਚ ਵੱਜੀ, ਉਸ ਦੇ ਕਾਰਨ ਉਸ ਦੀ ਮੌਤ ਹੋ ਗਈ। ਕਿਸਾਨ ਜਥੇਬੰਦੀਆਂ ਅੱਜ ਉਸ ਦਾ ਰੋਸ ਕਰ ਰਹੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕਿ ਇਹ ਰੋਸ ਪ੍ਰਦਰਸ਼ਨ ਦੁਬਾਰਾ ਸ਼ੁਰੂ ਕੀਤਾ?
ਇਹ ਜਿਹੜਾ ਜੀ ਕੱਲ ਇੱਕੀ ਫਰਵਰੀ ਨੂੰ ਜਿਹੜਾ ਖੱਟੜ ਸਰਕਾਰ ਨੇ ਜਿਹੜੇ ਉਹਨਾਂ ਨੇ ਉਹਨਾਂ ਦੇ ਕਹਿਣ ਤੇ ਜਿਹੜੀ ਗੋਲੀ ਚਲਾਈ, ਉਹਦਾ ਸ਼ਿਕਾਰ ਸਾਡਾ ਪੰਜਾਬ ਦਾ ਨੌਜਵਾਨ ਬਠਿੰਡਾ ਜ਼ਿਲ੍ਹੇ ਦੇ ਬੱਲੋ ਪਿੰਡ ਦਾ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋਇਆ, ਉਸ ਦੇ ਜਿਹੜਾ ਉਹਦੀ ਸ਼ਹੀਦੀ ਦੇ ਰੋਸ ਵਜੋਂ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਰੱਖਿਆ ਗਿਆ ਸੀ, ਜਿਹਨੂੰ ਜਿਹਦੀ ਅਸੀਂ ਸ਼ਹਾਦਤ ਨੂੰ ਸਲਾਮ ਕਰਦੇ ਹਾਂ। ਅੱਜ ਉਹਨੂੰ ਜਿਹੜਾ ਅੱਜ ਉਹਨੂੰ ਜਿਹੜੀ ਉਹਦੀ ਸ਼ਹਾਦਤ ਨੂੰ ਸਜਦਾ ਕਰਨ ਵਾਸਤੇ ਜਿਹੜਾ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਤੇ ਇਹਦੇ ਚ ਅਸੀਂ ਸਰਕਾਰ ਜਿਹੜੀ ਆ ਮੋਦੀ ਦੀ ਹੋਵੇ, ਖੱਟੜ ਦੀ ਹੋਵੇ, ਚਾਹੇ ਭਗਵੰਤ ਮਾਨ ਸਰਕਾਰ, ਇਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ, ਜਿਨ੍ਹਾਂ ਦੀ ਲੋਕਾਂ ਦੀ ਜਿਹੜੀ ਆ ਜ਼ਿੰਮੇਵਾਰੀ ਸੁਰੱਖਿਆ ਦੀ ਜਿਹੜੀ ਸਰਕਾਰਾਂ ਦੀ ਹੁੰਦੀ ਆ, ਜਿਹੜੀ ਇਹਨਾਂ ਨੇ ਨਹੀਂ ਨਿਭਾਈਆਂ। ਤੇ ਅੱਜ ਉਹ ਤਿੰਨ ਭੈਣਾਂ ਦਾ ਭਰਾ ਜਿਹੜਾ ਉਹ ਅੱਜ ਸਾਡੇ ਵਿਚਕਾਰ ਨਹੀਂ ਰਿਹਾ, ਉਹਦੀ ਜਿਹੜੀ ਸ਼ਹਾਦਤ ਆ ਉਹਨੂੰ ਅਸੀਂ ਜਿਹੜਾ ਸਜਦਾ ਕਰਨ ਵਾਸਤੇ ਅੱਜ ਦਾ ਇਹ ਕੜਾ ਇਕੱਠ ਰੱਖਿਆ ਗਿਆ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਸ਼ਹੀਦ ਹੋਇਆ ਨੌਜਵਾਨ, ਉਸ ਨੂੰ ਸਜਦਾ ਕਰਨ ਵਾਸਤੇ, ਉਸ ਨੂੰ ਨਮਨ ਕਰਨ ਵਾਸਤੇ ਜਿਹੜਾ ਇਕੱਠ ਰੱਖਿਆ ਗਿਆ, ਤੇ ਅੱਗੇ ਜਿਹੜਾ ਸੰਘਰਸ਼ ਜਾਰੀ ਕਿਵੇਂ ਰਹੇਗਾ?
ਅੱਗੇ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਆਊਗੀ, ਉਹਦੇ ਹਿਸਾਬ ਨਾਲ ਹੀ ਅੱਗੇ ਚੱਲਿਆ ਜਾਊਗਾ। ਸਾਡੀਆਂ ਜਿਹੜੀਆਂ ਜਥੇਬੰਦੀਆਂ ਕੁਝ ਉੱਥੇ ਬੈਠੀਆਂ, ਕੁਝ ਇੱਥੇ ਪ੍ਰੋਟੈਸਟ ਕਰ ਰਹੀਆਂ, ਮੋਦੀ ਸਰਕਾਰ ਦੇ ਜਿਹੜੇ ਕਠਪੁਤਲੀਆਂ ਜਿਹੜੇ ਆ ਹੈਗੇ ਆ ਉਹਦੇ ਕਾਰਕੁਨ, ਉਹਨਾਂ ਦੇ ਦਰਵਾਜ਼ਿਆਂ ਦੇ ਉੱਪਰ ਬੈਠ ਕੇ ਜਿਹੜਾ ਆਪਦਾ ਰੋਸ ਪ੍ਰੋਟੈਸਟ ਕਰ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਨੂੰ ਕਾਲ ਆਊਗੀ, ਉਹਦੇ ਤੇ ਪੂਰਾ।
ਇੱਕ ਗੱਲ ਇਹ ਵੀ ਉਡਾਈ ਜਾਂਦੀ ਹੈ ਕਿ ਇਹਨਾਂ 'ਚ ਆਪਸ ਵਿੱਚ ਪਾੜ ਪੈ ਚੁੱਕਾ ਜਥੇਬੰਦੀਆਂ 'ਚ, ਇਹ ਕੀ ਸਮਝਦੇ?
ਨਹੀਂ ਜੀ, ਕੋਈ ਪਾੜ ਨਹੀਂ, ਸਿਰਫ ਵਿਚਾਰਾਂ ਦੇ ਮਤਭੇਦ ਆ ਹੁੰਦੇ ਆ। ਉਹ ਪਹਿਲਾਂ ਵੀ ਹੁੰਦੇ ਸੀ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਤੇ ਹੁਣ ਵੀ ਵਿਚਾਰਾਂ ਦੇ ਮਤਭੇਦ ਆ। ਉਸ ਤਰ੍ਹਾਂ ਸਾਰਾ ਸਾਡੀ ਮੰਗ ਇੱਕ ਆ, ਅਸੀਂ ਮੰਗ ਸਾਰੇ ਐਮਐਸਪੀ ਤੇ ਕਾਨੂੰਨ ਜਿਹੜੇ ਬਣਾਉਣ ਦੀ ਗਰੰਟੀ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀ, ਉਹ ਮੰਗ ਸਾਰਿਆਂ ਦੀ ਇੱਕ ਆ, ਤੇ ਦੂਸਰੇ ਜਿਹੜੇ ਵਿਚਾਰ ਆ ਮਤਭੇਦ ਹੋ ਸਕਦੇ ਮਾੜੇ ਮੋਟੇ।
ਪ੍ਰਧਾਨ ਜੀ, ਜਿਹੜਾ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਤੁਰਿਆ ਆਉਂਦਾ ਪਿਆ, ਕਿਵੇਂ ਲੱਗ ਰਿਹਾ? ਬੀਜੇਪੀ ਦੇ ਕਾਰਕੁਨ ਜਿਵੇਂ ਪਿੰਡਾਂ 'ਚ ਫਿਰਦੇ ਨੇ, ਵੋਟਾਂ ਮੰਗਦੇ ਨੇ, ਕਿਵੇਂ ਲੱਗਦਾ ਉਹਨਾਂ ਨੂੰ?
ਨਹੀਂ ਜੀ, ਬਿਲਕੁਲ ਨਹੀਂ। ਚਲੋ ਠੀਕ ਆ, ਪਹਿਲਾਂ ਮਾੜਾ ਜਿਹਾ ਆਪਾਂ ਕਹਿ ਦਈਏ ਵੀ ਆ ਤੇਰਾਂ ਤਰੀਕ ਤੋਂ ਪਹਿਲਾਂ ਜਾਣ ਤੋਂ ਜਾਂ ਥੋੜਾ ਲੋਕ ਸੋਚਦੇ ਸੀ ਵੀ ਹੁਣ ਇੱਕੋ ਪਾਰਟੀ ਰਹਿ ਗਈ ਆ, ਪਰ ਨਹੀਂ, ਜਿਹੜਾ ਆਹ ਕੰਮ ਹੋ ਗਿਆ ਨਾ, ਵੇਖੋ ਜੇ ਬਰਗਾੜੀ ਦੋ ਸਿੰਘ ਸ਼ਹੀਦ ਹੋਏ ਸੀ ਤੇ ਅਕਾਲੀ ਦਲ ਨੂੰ ਮਤਲਬ ਲੋਕਾਂ ਨੇ ਸਦਾ ਵਾਸਤੇ ਛੁੱਟੀ ਕਰਤੀ। ਇਸੇ ਇਸੇ ਕਰਕੇ ਹਰਿਆਣਾ ਤਾਂ ਜਿਹੜਾ ਪੰਜਾਬ ਆ ਬੀਜੇਪੀ ਨੂੰ ਨਹੀਂ ਬਖਸ਼ੂਗਾ। ਬਿਲਕੁਲ ਕਿਉਂ ਸਾਡੀਆਂ ਚਾਰ ਸ਼ਹੀਦੀਆਂ ਹੋ ਗਈਆਂ ਜੀ ਉੱਥੇ। ਆਹ ਮੁੰਡਾ ਚਲੋ ਉਹ ਤਾਂ ਮੇਰੇ ਵਰਗੇ ਉਮਰ ਦੇ ਹੋ ਗਏ ਬੰਦੇ, ਅਗਲਾ ਕਹਿੰਦਾ ਕੋਈ ਨਹੀਂ ਯਾਰ ਸੰਘਰਸ਼ ਅਟੈਕ ਹੋ ਗਿਆ ਤੇ ਯਾਰ ਗੋਲੀ ਮਾਰ ਕੇ ਮਾਰਿਆ ਗਿਆ। ਬਿਲਕੁਲ ਬੀਜੇਪੀ ਦਾ ਪੱਤਾ ਸਾਫ਼ ਹੋ ਗਿਆ ਜੀ, ਬਿਲਕੁਲ। ਸਮਾਂ ਬਣਦਾ ਹੁੰਦਾ ਭਾਰਗੋ ਜੀ, ਸਮਾਂ ਕੁਦਰਤ ਬਣਾਉਂਦੀ ਹੁੰਦੀ ਆ। ਜਿੰਨਾ ਇਹਨਾਂ ਚ ਹੰਕਾਰ ਸੀ ਨਾ, ਸਮਾਂ ਬਣ ਗਿਆ ਬਿਲਕੁਲ। ਮੋਦੀ ਜਿਹੜਾ ਅਗਾਂਹ ਪ੍ਰਧਾਨ ਮੰਤਰੀ ਸਾਡਾ ਨਹੀਂ ਬਣੂਗਾ।
ਇਹ ਲੱਗਦਾ ਨਹੀਂ ਗਾ ਕਿ ਮੋਦੀ ਨੂੰ ਥੋੜਾ ਜਿਹਾ ਹੰਕਾਰ ਹੈ ਕਿ ਹਾਂ ਵੀ ਇਹ ਉਹ ਇੱਧਰਲੀਆਂ ਸੀਟਾਂ ਕੋਈ ਥੋੜੀਆਂ ਨਾਲ ਫਰਕ ਨਹੀਂ ਪੈਣਾਗਾ ਸਾਨੂੰ ਤੇ ਉਧਰ ਸੀਟਾਂ ਜ਼ਿਆਦਾ ਮਿਲ ਜਾਣੀਆਂ ਮੈਨੂੰ?
ਯੂਪੀ ਦੇ ਵਿੱਚ ਐਡਾ ਵੱਡਾ ਇਸ ਗੱਲ ਤੇ ਵਿਰੋਧ ਹੋ ਗਿਆ ਜੀ, ਡਕੈਤ ਸਾਹਿਬ ਦੇ ਪਿੰਡਾਂ ਦੇ ਵਿੱਚ ਖਾਪ ਪੰਚਾਇਤਾਂ ਨੇ ਮੀਟਿੰਗਾਂ ਕਰ ਕਰਕੇ ਯੂਪੀ ਦੇ ਵਿੱਚੋਂ ਹੀ ਸਰਕਾਰ ਜਿਹੜੀ ਸੈਂਟਰ ਦੀ ਬਣਦੀ ਹੈ, ਜਿਹਨੂੰ ਯੂਪੀ ਨੇ ਬਣਾਤਾ, ਯੂਪੀ ਦੇ ਵਿੱਚ ਵੀ ਇੰਨਾ ਵੱਡਾ ਵਿਰੋਧ ਆ। ਸਾਡੀਆਂ ਉਹਨਾਂ ਨਾਲ ਮੀਟਿੰਗਾਂ ਸਾਡੇ ਲੀਡਰਾਂ ਦੀਆਂ ਹੁੰਦੀਆਂ ਡਕੈਤ ਸਾਹਿਬ ਨਾਲ ਜੀ, ਬੜਾ ਰੋਸ ਆ। ਕੱਲ ਵਾਲਾ ਤਾਂ ਇੰਨਾ ਰੋਸ ਆ ਜਿਵੇਂ ਭਾਂਬੜ ਇੱਕ ਮੱਚ ਗਿਆ ਨਾ ਜੀ, ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ।
ਅੱਗੇ ਹੁਣ ਕਿਵੇਂ ਜਾਰੀ ਰਹੂਗਾ ਸੰਘਰਸ਼? ਤੁਹਾਨੂੰ ਸੱਦਾ ਕਦੋਂ ਤੱਕ ਆ ਸਕਦਾ ਜਾਂ ਕਦੋਂ ਤੁਸੀਂ ਪਹੁੰਚ ਸਕਦੇ ਹੋ?
ਜਦੋਂ ਵੀ ਸੱਦਾ ਆਊਗਾ ਅਸੀਂ ਜਾਵਾਂਗੇ। ਵੇਖੋ ਜੀ, ਇੱਕ ਨਾ ਜਿਹੜੀ ਖੁਫੀਆ ਜਿਹੜਾ ਖੁਫੀਆ ਜਾਣਕਾਰੀ ਜਿਹੜੀ ਸਾਡੇ ਜਥੇਬੰਦੀਆਂ ਨੂੰ ਮਿਲੀ ਆ ਵੀ ਜਿਹੜੇ ਨਾ ਮੋਦੀ ਸਰਕਾਰ ਆ, ਜਿਹੜੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ, ਦੂਜੀਆਂ ਸਟੇਟਾਂ ਤਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਕਰਾਉਣਗੇ, ਪੰਜਾਬ ਤੇ ਹਰਿਆਣਾ ਨੂੰ ਵੱਖ ਕਰ ਰਹੇ, ਕੱਟ ਰਹੇ ਆ। ਇਸ ਦੇ ਇਲੈਕਸ਼ਨ ਜਿਹੜੇ ਨਾ ਇਹ ਬਾਅਦ ਵਿੱਚ ਕਰਾਉਣ ਦੇ ਮਨ ਬਣਾ ਰਹੇ ਵੀ ਪਹਿਲਾਂ ਉਧਰਲੀਆਂ ਸਟੇਟਾਂ ਦਾ ਇਲੈਕਸ਼ਨ ਲੜਿਆ ਜਾਵੇ, ਜਿਹੜੇ ਇਹਦੇ ਮਨਸੂਬੇ ਜਿਹੜੇ ਕਾਮਯਾਬ ਨਹੀਂ ਹੋਣਗੇ ਦੇਸ਼ ਦੇ ਵਿੱਚੋਂ।
ਜਿਵੇਂ ਕਿ ਜਥੇਬੰਦੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਇਹਨਾਂ ਦਾ ਮਨਸੂਬਾ ਜਿਹੜਾ ਦੋ ਹਜ਼ਾਰ ਚੌਵੀ ਦਾ ਕਿ ਸਰਕਾਰ ਬਣਾ ਕੇ ਦੁਬਾਰਾ ਫਿਰ ਅਤਿਆਚਾਰ ਕੀਤੇ ਜਾਣਗੇ, ਇਸੇ ਤਰ੍ਹਾਂ ਦੇ ਕਾਨੂੰਨ ਨਵੇਂ ਆਪਣੀ ਜਿਹੜੇ ਕਾਨੂੰਨ ਹੈ ਆਪਣੀ ਮਰਜ਼ੀ ਦੇ ਉਹ ਲਿਆਏ ਜਾਣਗੇ, ਲੇਕਿਨ ਦੂਜਿਆਂ ਦੇ ਕਾਨੂੰਨ ਉਹਨਾਂ ਦੇ ਹੱਕ 'ਚ ਨਾ ਦਿੱਤੇ ਜਾਣਗੇ। ਤੇ ਇਹਨਾਂ ਦੇ ਖਿਲਾਫ ਜਿਹੜਾ ਕਿ ਹੁਣ ਕਿਸਾਨ ਵੀ ਇਕਜੁੱਟ ਹੋਣਗੇ, ਇਲਾਕੇ ਨਿਵਾਸੀ ਵੀ ਇਕਜੁੱਟ ਹੋਣਗੇ ਤੇ ਇਸ ਦਾ ਜਿਹੜਾ ਵਿਰੋਧ ਪੂਰਾ ਕੀਤਾ ਜਾਊਗਾ। ਤੇ ਹੋਰ ਵੀ ਇੱਥੇ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਗੱਲਬਾਤ ਕਰਦੇ ਆ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸ਼ੁਭਕਰਮਨ ਦੇ ਨਾਮ ਤੇ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਹੋਈ ਹੈ। ਇੱਕ ਤਿੰਨ ਭੈਣਾਂ ਦਾ ਭਰਾ ਸੀ ਤੇ ਬਹੁਤ ਹੀ ਗਰੀਬ ਕਿਸਾਨ ਦਾ ਪੁੱਤਰ ਸੀ ਸ਼ੁਭਕਰਨ ਸਿੰਘ, ਤੇ ਬਹੁਤ ਦੁਖਦਾਈ ਮੌਤ ਹੈ। ਪੂਰੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਦੁੱਖ ਮਨਾਇਆ, ਹਰਿਆਣੇ ਦੇ ਲੋਕਾਂ ਨੇ ਦੁੱਖ ਮਨਾਇਆ। ਇਹ ਬਹੁਤ ਹੀ ਮਾੜੀ ਗੱਲ ਹੈ। ਕਿਸੇ ਵੀ ਦੇਸ਼ ਦੇ ਵਿੱਚ ਲੋਕਾਂ ਨੂੰ, ਉਸ ਦੇਸ਼ ਦੇ ਲੋਕਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਦਾ ਅਧਿਕਾਰ ਸਾਡਾ ਸੰਵਿਧਾਨ ਦਿੰਦਾ ਹੈ ਤੇ ਸਾਡੇ ਸੰਵਿਧਾਨ ਦੀਆਂ ਧੱਜੀਆਂ ਸਰਕਾਰਾਂ ਵੱਲੋਂ ਉਡਾਈਆਂ ਜਾ ਰਹੀਆਂ। ਇਹ ਬਹੁਤ ਅਫਸੋਸਨਾਕ ਹੈ। ਇੱਥੋਂ ਤੱਕ ਕਿ ਚੰਡੀਗੜ੍ਹ, ਹਰਿਆਣਾ, ਪੰਜਾਬ ਹਾਈ ਕੋਰਟ ਨੇ ਵੀ ਇਹ ਕਿਹਾ ਹੈ ਕਿ ਕਿਸਾਨ ਜਿਹੜੇ ਆ ਉਹ ਆਪਣਾ ਰੋਸ ਪ੍ਰਦਰਸ਼ਨ ਸ਼ਾਂਤਮਈ ਢੰਗ ਨਾਲ ਕਰ ਸਕਦੇ ਆ।
ਬਿਲਕੁਲ, ਹਾਈ ਕੋਰਟ ਨੇ ਵੀ ਇਨਕਾਰ ਕਰਤਾ ਇਸ ਨੂੰ ਲੈਣ ਵਾਸਤੇ।
ਹਾਂਜੀ, ਤੇ ਇਸ ਕਰਕੇ ਮੈਂ ਸਮਝਦਾ ਕਿ ਜੇਕਰ ਕਾਨੂੰਨ ਨੂੰ ਤੋੜਿਆ ਜਾ ਰਿਹਾ ਹੈ, ਲੋਕਾਂ ਦੇ ਵਾਹਨ ਭੰਨੇ ਜਾ ਰਹੇ ਆ, ਲੋਕਾਂ ਦੇ ਇੱਕ ਤਰ੍ਹਾਂ ਨਾਲ ਜਾਨੀ ਤੇ ਮਾਲੀ ਨੁਕਸਾਨ ਕੀਤਾ ਜਾ ਰਿਹਾ ਹੈ। ਇੱਕ ਨੌਜਵਾਨ ਜਿਹੜਾ ਇਹ ਚੜ੍ਹਦੀ ਜਵਾਨੀ ਦੇ ਵਿੱਚ ਵੀਹ ਬਾਈ ਸਾਲ ਦਾ ਮੁੰਡਾ ਸੀ, ਉਹਦੀ ਮੌਤ ਹੋ ਗਈ। ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੱਸੋ ਉਸ ਘਰ ਦੇ ਵਿੱਚ ਇੱਕ ਤਰ੍ਹਾਂ ਨਾਲ ਸੱਥਰ ਵਿਛ ਗਏ। ਇਹ ਪੂਰੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ ਸੋਗ ਮਨਾਇਆ। ਤੇ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕੇਵਲ ਇਸ ਕਰਕੇ ਹੋ ਰਿਹਾ ਹੈ ਕਿ ਲੋਕਾਂ ਦੀ ਗੱਲ ਨਹੀਂ ਸੁਣੀ ਜਾਣੀ, ਲੋਕਾਂ ਦੇ ਹੱਕ ਜਿਹੜੇ ਆ ਉਹ ਨਹੀਂ ਦਿੱਤੇ ਜਾਣੇ। ਇਸ ਕਰਕੇ ਕਿ ਲੋਕ ਜਿਹੜੀ ਮੰਗ ਕਰਦੇ ਆ ਉਹ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਜੇ ਲੋਕ ਉਹ ਮੰਗ ਕਰ ਰਿਹਾ ਜਿਹੜੀਆਂ ਜਿਹੜੀਆਂ ਗੱਲਾਂ ਦੇ ਵਾਅਦੇ ਸਰਕਾਰਾਂ ਨੇ ਸਾਡੇ ਨਾਲ ਕੀਤੇ ਸੀ।
ਉਧਰੋਂ ਹੰਝੂ ਗੈਸ ਸੁੱਟੇ ਜਾ ਰਹੇ ਆ, ਉਹਦੇ 'ਚ ਵੀ ਮਿਰਚੀ ਪਾਊਡਰ ਹੀ ਹੁੰਦਾ, ਇਧਰੋਂ ਜੇ ਪਰਾਲੀ ਚਾ- ਸੜਾ- ਸਾੜੀ ਜਾਂਦੀ ਹੈ, ਉਹਨੂੰ ਬੜਾ ਵੱਡਾ ਮੁੱਦਾ ਬਣਾਇਆ ਜਾ ਰਿਹਾ।
ਉਹਨੂੰ ਬਹੁਤ ਵੱਡਾ ਮੁੱਦਾ ਬਣਾਇਆ ਜਾ ਰਿਹਾ। ਇਹ ਤਾਂ ਕੱਲ ਦੀ ਗੱਲ ਹੈ, ਉਸ ਤੋਂ ਪਹਿਲਾਂ ਕਿੰਨੇ ਦਿਨ ਹੋ ਗਏ ਆ ਕਿਸਾਨ ਜਿਹੜੇ ਆ ਉਹ ਅੱਥਰੂ ਗੈਸ ਦੀ ਮਾਰ ਝੱਲ ਰਿਹਾ, ਡਰੋਨਾਂ ਦੇ ਰਾਹੀਂ ਉਹਨਾਂ ਦੇ ਉੱਤੇ ਇਸ ਤਰ੍ਹਾਂ ਫਾਈਟ ਕੀਤੀ ਜਾ ਰਹੀ ਹੈ ਕਿ ਜਿਵੇਂ ਕਿਸੇ ਬਾਲੀਵੁੱਡ ਫਿਲਮ ਦੀ ਸ਼ੂਟਿੰਗ ਹੋ ਰਹੀ ਹੋਵੇ। ਇਹ ਸਾਰਾ ਕੁਝ ਜਿਹੜਾ ਕੀ ਹੈ, ਲੋਕਾਂ ਤੇ ਇਸ ਤਰ੍ਹਾਂ ਦਾ ਤਸ਼ੱਦਦ ਲੋਕਤੰਤਰ ਦੇ ਵਿੱਚ ਜਿਹੜਾ ਉਹ ਕਿਵੇਂ ਵੀ ਜਿਹੜਾ ਉਹ ਜਾਇਜ਼ ਨਹੀਂ ਹੈਗਾ। ਇਹ ਬਹੁਤ ਗਲਤ ਹੋ ਰਿਹਾ, ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਜਿਵੇਂ ਕਿ ਜਥੇਬੰਦੀਆਂ ਦੇ ਆਗੂਆਂ ਵੱਲੋਂ ਦੱਸਿਆ ਜਾ ਰਿਹਾ ਕਿ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਤੇ ਜਿਹੜੇ ਕਿਸਾਨਾਂ ਦੇ ਹੱਕ ਹੈ ਉਹਨਾਂ ਨੂੰ ਜ਼ਰੂਰ ਦਿੱਤੇ ਜਾਣੇ ਚਾਹੀਦੇ। ਸਾਡੇ ਨਾਲ ਅ, ਕਾਦੀਆਂ ਗਰੁੱਪ ਦੇ ਪ੍ਰਧਾਨ ਵੀ ਮੌਜੂਦ ਨੇ। ਅ, ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਅਸੀਂ ਜਿਹੜੀ ਮੋਦੀ ਸਰਕਾਰ ਕੰਮ ਕਰ ਰਹੀ ਆ, ਪਹਿਲਾਂ ਤਾਂ ਸਭ ਦੀ ਨਿੰਦਿਆ ਕਰਦੇ ਆ। ਤਿੰਨਾਂ ਭਰਾਵਾਂ ਭੈਣਾਂ ਦਾ ਇਕਲੌਤਾ ਭਰਾ ਸੀਗਾ ਜਿਹਦੀ ਮੌਤ ਹੋਈ ਆ, ਉਹ ਮੋਦੀ ਨੇ ਬਹੁਤ ਮਾੜਾ ਕੀਤਾ। ਆਉਣ ਵਾਲੇ ਸਮੇਂ 'ਚ ਜੋ ਵੀ ਸਾਨੂੰ ਮੋਰਚੇ ਦੀ ਕਾਲ ਆਉਂਦੀ ਆ, ਅਸੀਂ ਤਿਆਰ ਆ। ਜੇ ਸਾਨੂੰ ਉੱਥੇ ਵੀ ਸੱਦਣ ਨੂੰ ਤਿਆਰ ਆ, ਸਾਡੀਆਂ ਟਰਾਲੀਆਂ ਰੈਡੀ ਆ, ਅਸੀਂ ਜਾਣ ਨੂੰ ਵੀ ਤਿਆਰ ਆ। ਜੇ ਇੱਥੇ ਕਹਿ ਕੇ ਅ, ਰੋਸ ਮਾਰਚ ਕਰਨਾ, ਇੱਥੇ ਕਰਨ ਨੂੰ ਵੀ ਤਿਆਰ ਆ।
ਜਥੇਬੰਦੀਆਂ 'ਚ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਤਾਂ ਨਹੀਂ ਹੈਗਾ?
ਨਹੀਂ ਨਹੀਂ ਨਹੀਂ, ਕੋਈ ਨਹੀਂ। ਸਾਡਾ ਮਤਭੇਦ ਕਾਹਦਾ? ਕਾਨੂੰਨਾਂ ਦੀ ਬਾਬਤ ਹੋਗਾ, ਕਾਨੂੰਨਾਂ ਦੀ ਬਾਬਤ ਅਸੀਂ ਲੜਨਾ। ਸਾਡੇ 'ਚ ਕੋਈ ਮਤਭੇਦ ਨਹੀਂ, ਸਾਡੇ ਅਸੀਂ ਨਾਲ ਆ, ਇੱਕੋ ਆ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਹੀਂਗਾ, ਅਫਵਾਹਾਂ ਫੈਲਾਈਆਂ ਜਾ ਰਹੀਆਂ, ਲੇਕਿਨ ਜਦੋਂ ਹੀ ਸਾਨੂੰ ਸੱਦਾ ਆਏਗਾ ਅਸੀਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇਸ ਸੰਘਰਸ਼ ਨੂੰ ਜਾਰੀ ਰੱਖਾਂਗੀਆਂ। ਦੀਪਕ ਭਾਰਗਵ, Real News ਜ਼ੀਰਾ।